ਹਾਂਜੀ ਸਰ, ਅੱਜ ਵੱਖ-ਵੱਖ ਸਕੂਲਾਂ ਦਾ ਤੁਸੀਂ ਉਦਘਾਟਨ ਕੀਤਾ, ਕਿਸ ਤਰ੍ਹਾਂ?
ਪਹਿਲਾਂ ਤਾਂ ਸਾਰਿਆਂ ਨੂੰ ਸੁਣਨ ਵਾਲੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ ਔਰ ਮੈਂ ਮਾਨ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਕਿ ਪੰਜਾਬ ਦੇ ਸਾਰੇ ਕੋਲ ਜਿੰਨੇ ਸਕੂਲ ਨੇ, ਉਹਨਾਂ ਨੂੰ ਕੁਝ ਨਾ ਕੁਝ ਗ੍ਰਾਂਟਸ ਦੇ ਕੇ ਜਿਹੜਾ ਹੈ ਉਹਨਾਂ ਦੇ ਵਿੱਚ ਕੰਮ ਕਰਵਾਇਆ। ਮੈਂ ਆਪਣਾ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੀ ਗੱਲ ਕਰਾਂ ਤਾਂ ਪਿਛਲੇ 3 ਸਾਲਾਂ ਦੇ ਵਿੱਚ ਤਕਰੀਬਨ ਤਕਰੀਬਨ ਨੀਅਰ ਅਬਾਊਟ 75 ਕਰੋੜ ਦੇ ਕਰੀਬ ਜਿਹੜੀ ਆ ਰਾਸ਼ੀ ਆ ਸਾਡੇ ਸਰਕਾਰੀ ਸਕੂਲਾਂ ਨੂੰ ਜਿਹੜੀ ਆ ਉਹ ਦਿੱਤੀ ਗਈ ਆ। ਉਹਦੇ ਇਸ ਇਵਜ਼ ਦੇ ਵਿੱਚ ਜਿੰਨੇ ਵੀ ਸਕੂਲਾਂ ਦੇ ਵਿੱਚ ਨਵੇਂ ਰੂਮਸ ਬਣੇ ਨੇ ਜਾਂ ਫੈਸਿਲਿਟੀਜ਼ ਆਈਆਂ ਨੇ, ਜਿਵੇਂ ਬਾਥਰੂਮ ਦੀਆਂ ਜਾਂ ਚਾਰ ਦੀਵਾਰੀ ਦੀਆਂ, ਲੈਬਸ ਬਣੀਆਂ ਨੇ, ਲਾਇਬ੍ਰੇਰੀ ਬਣੀਆਂ ਨੇ, ਉਹਨਾਂ ਦਾ ਅੱਜ ਜਿਹੜਾ ਸੀਗਾ ਉਦਘਾਟਨ ਕੀਤਾ ਗਿਆ। ਉਹਦੇ ਵਿੱਚ ਤਕਰੀਬਨ ਅੱਜ ਪੰਜ ਸਕੂਲਾਂ ਦਾ ਅਸੀਂ ਉਦਘਾਟਨ ਕੀਤਾ ਔਰ ਇਸ ਮੌਕੇ ਤੇ ਆਵਾਮ ਵੱਲੋਂ ਜਿਹੜੀ ਔਰ ਖੁਸ਼ੀ ਆ ਉਹਦੀ ਝਲਕ ਨਜ਼ਰ ਆਈ ਔਰ ਬਹੁਤ ਜਿਹੜਾ ਭਰਵਾਂ ਹੁੰਗਾਰਾ ਹੈ ਉਹ ਆਵਾਮ ਨੇ ਦਿੱਤਾ। ਔਰ ਮੈਂ ਧੰਨਵਾਦ ਕਰਦਾ ਆਪਣੇ ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਦੀਆਂ ਜਿੰਨੇ ਵੀ ਬੱਚੇ, ਪੇਰੈਂਟਸ ਨੇ ਜਿਨ੍ਹਾਂ ਦੇ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ 'ਚ ਭੇਜ ਰਹੇ ਨੇ ਤਾਂ ਕਿ ਆਪਣੇ ਬੱਚਿਆਂ ਦਾ ਵਧੀਆ ਭਵਿੱਖ ਬਣਾ ਸਕਣ। ਧੰਨਵਾਦ।